ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Pal Dhiman Facebook page, ਮੋਗੇ ਜ਼ਿਲ੍ਹੇ ਦਾ ਖੂਬਸੂਰਤ ਪਿੰਡ, ਪਿੰਡ ਧੂੜਕੋਟ ਰਣਸੀਂਹ, ਜਿੱਥੋਂ ਦੇ ਸਰਪੰਚ ਸਰਦਾਰ ਜਤਿੰਦਰ ਸਿੰਘ ਜੀ ਨਿੰਦੀ ਸਾਹਿਬ ਤੇ ਸਮੂਹ ਗ੍ਰਾਮ ਪੰਚਾਇਤ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਤੇ ਅੱਜ ਵੀ ਬਹੁਤ ਹੀ ਖੂਬਸੂਰਤ ਮਤੇ ਪੇਸ਼ ਕੀਤੇ ਹੈ। ਤੇ ਮੈਂ ਨਗਰ ਨਿਵਾਸੀਆਂ ਨੂੰ ਵੀ ਚਾਹੁੰਦਾ ਹੈ ਵੀ ਇਹਨਾਂ ਨਾਲ ਸਹਿਯੋਗ ਦੇਣ, ਕਿਉਂਕਿ ਅੱਜ ਨਗਰ ਨਿਵਾਸੀ ਸਾਰੇ ਇੱਥੇ ਇਕੱਠੇ ਹੋਏ ਨੇ ਪੰਚਾਇਤ ਦੇ ਕਹਿਣ ਤੇ, ਬੇਨਤੀ ਕਰਨ ਤੇ, ਸਾਰੇ ਨਗਰ ਨਿਵਾਸੀਆਂ ਦੇ ਕਹਿਣ ਤੇ। ਇਕੱਠ ਦੇਖ ਸਕਦੇ ਹੋ ਤੁਸੀਂ ਗੁਰੂ ਘਰ ਦੇ ਪਾਰਕ ਦੇ ਵਿੱਚ, ਸਾਰੀ ਗ੍ਰਾਮ ਪੰਚਾਇਤ, ਨਗਰ ਨਿਵਾਸੀ। ਤੇ ਆਓ ਸਰਪੰਚ ਸਾਹਿਬ ਤੋਂ ਪਹਿਲਾਂ ਜਾਣਦੇ ਹਾਂ ਵੀ ਕੀ ਕੀ ਮਤੇ ਪਾਸ ਕੀਤੇ ਨੇ। ਸਭ ਤੋਂ ਪਹਿਲਾਂ ਸਰਪੰਚ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਾ ਕੁਝ ਮਤੇ ਤੁਸੀਂ ਦੱਸੋ, ਕੁਝ ਨਾਲ ਦੀ ਨਾਲ ਮੈਂਬਰ ਦੱਸਣ। ਅੱਜ ਕੀ ਕੀ ਮਤੇ ਪਾਸ ਕੀਤੇ ਗਏ ਨੇ?
ਅੱਜ ਤਾਂ ਵੀਰੇ ਆਪਣਾ ਇੱਕੋ ਹੀ ਰਹਿੰਦਾ ਸੀ। ਪਹਿਲਾਂ ਤਾਂ ਧੰਨਵਾਦ ਤੁਹਾਡਾ ਚੈਨਲ ਦਾ। ਤੇ ਅੱਜ ਤਾਂ ਆਪਣਾ ਇੱਕੋ ਹੀ ਰਹਿੰਦਾ ਸੀ ਟਰੈਕਟਰ ਦੇ ਡੈਕ ਵਾਲਾ।
ਜੀ।
ਪਹਿਲਾਂ ਮਤੇ ਪਾਏ ਵੇ ਆਪਣੇ ਜਰਦਾ ਬੀੜੀ ਦਾ ਦੁਕਾਨਾਂ ਤੋਂ ਬੰਦ ਹੈ।
ਜੀ।
ਤੇ ਇੱਕ ਡੀਜੇ ਦਾ 10 ਵਜੇ ਦਾ ਲਾਸਟ ਹੈ।
ਜੀ।
ਤੇ ਅੱਜ ਪਾਇਆ ਟਰੈਕਟਰਾਂ ਦੇ ਡਿੱਕਾਂ ਦਾ, ਪਿੰਡ 'ਚ ਨਹੀਂ ਲੱਗਣਗੇ, ਪਾਸੇ ਦੇ ਖੇਤਾਂ 'ਚ ਜੇ ਮਰਜ਼ੀ ਲਾਈ ਰੱਖਣ।
ਠੀਕ ਹੈ ਜੀ, ਬਹੁਤ ਖੂਬਸੂਰਤ ਗੱਲ ਹੈ ਤਾਂ।
ਹਾਂਜੀ।
ਤੇ ਪਹਿਰੇ ਵੀ ਪਿੰਡ ਦੇ ਵਿੱਚ ਲਾਏ ਜਾਂਦੇ ਹਨ ਜੀ?
ਉਹ ਪੱਕੇ ਲੱਗਦੇ ਆ ਜੀ।
ਤੇ ਸਟਿੰਗ ਵਗੈਰਾ, ਛੋਟੇ ਜਰਦਾ ਵਗੈਰਾ ਟੋਟਲ ਬੰਦ ਹੈ ਜੀ, ਬਹੁਤ ਵਧੀਆ ਗੱਲ ਹੈ।
ਉਹ ਸਾਰਾ ਕੁਝ ਬੰਦ ਆ ਜੀ, ਦੁਕਾਨਾਂ ਦਾ ਟੋਟਲ ਹੀ ਬੰਦ ਆ ਉਹ।
ਤੇ ਖਾਲਸਾ ਜੀ, ਤੁਹਾਨੂੰ ਬੇਨਤੀ ਹੈ, ਪਹਿਲਾਂ ਸਤਿ ਸ੍ਰੀ ਅਕਾਲ।
ਹਾਂਜੀ, ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਤੇ ਇਹਨਾਂ ਮਤਿਆਂ ਬਾਰੇ ਤੁਸੀਂ ਕਿੰਨਾ ਕੁ ਪਹਿਰਾ ਦੇ ਰਹੇ ਹੋ?
ਪੰਚਾਇਤ ਦਾ ਵੀ ਪੂਰਾ ਸਹਿਯੋਗ ਆ ਜੀ ਸਰਪੰਚ ਸਾਹਿਬ ਦੇ ਨਾਲ। ਪਹਿਲਾਂ ਤਾਂ ਬਹੁਤ ਵਧੀਆ ਮਤੇ ਆ, ਸਾਰੇ ਪਿੰਡ ਦੀ ਭਲਾਈ ਵਾਸਤੇ ਆ ਜੀ। ਜੇ ਆਪਾਂ ਮੰਨ ਲਓ ਪਹਿਰੇ ਲਾਉਣੇ ਆ ਵੀ ਗਲਤ ਅਨਸਰ ਪਿੰਡ ਦੇ ਵਿੱਚ ਦਾਖਲ ਨਹੀਂ ਹੁੰਦੇ ਤੇ ਨਾ ਪਿੰਡੋਂ ਬਾਹਰ ਜਾਂਦੇ ਆ, ਤੇ ਉਹਦੇ ਵਿੱਚ ਪਿੰਡ ਦਾ ਵੀ ਭਲਾ ਤੇ ਬਾਹਰ ਵੀ ਜਿਹੜੇ ਚੋਰੀਆਂ ਹੁੰਦੀਆਂ, ਲੁੱਟਾਂ ਹੁੰਦੀਆਂ, ਉਹਨਾਂ ਤੋਂ ਵੀ ਆਪਾਂ ਨੂੰ ਰਾਹਤ ਮਿਲਦੀ ਆ।
ਜੀ।
ਤੇ ਦੂਜਾ ਜਿਹੜਾ ਮਤਾ ਹੈਗਾ ਡੀਜਿਆਂ ਦਾ ਜੀ, 10 ਵਜੇ ਆਪਣਾ ਪਿੰਡ ਦੇ ਵਿੱਚ ਅਨਾਊਂਸਮੈਂਟ ਵੀ ਕਰੀ ਆ, ਮਤਾ ਵੀ ਪਾਇਆ ਵੀ 10 ਵਜੇ ਤੋਂ ਬਾਅਦ ਡੀਜੇ ਨਹੀਂ ਲੱਗੂਗਾ ਪਿੰਡ ਦੇ ਵਿੱਚ।
ਜੀ ਜੀ, ਬਹੁਤ ਬਹੁਤ ਧੰਨਵਾਦ।
ਤੇ ਇੱਕ ਜਿਹੜਾ ਅੱਜ ਨਵਾਂ ਮਤਾ ਪਾਇਆ ਜੀ, ਜਿਹੜਾ ਡੈਕ ਆਪਾਂ ਲਾ ਕੇ ਨੌਜਵਾਨ ਵੀਰ ਲੰਘਦੇ ਆ, ਵੀ ਉਹ ਖੇਤ ਜਦੋਂ ਆਪਦੇ ਪੈਲੀ ਵਾਹੁੰਦੇ ਆ ਉਦੋਂ ਲਾ ਸਕਦੇ ਆ, ਜਾਂ ਰਾਹ 'ਚ ਆਉਂਦੇ ਆ, ਜਦੋਂ ਪਿੰਡ ਦੀ ਸ਼ੁਰੂ ਹੁੰਦੀ ਆ, ਮਤਲਬ ਘਰ ਸ਼ੁਰੂ ਹੁੰਦੇ ਆ, ਵੀ ਉਦੋਂ ਬੰਦ ਕਰਨ ਦੀ ਇਹਨਾਂ ਨੂੰ ਬੇਨਤੀ ਕਰੀ ਆ ਸਾਰੇ ਪਿੰਡ ਵਾਸੀਆਂ ਨੂੰ ਅੱਜ। ਤੇ ਇੱਕ ਦੁਕਾਨਾਂ ਤੋਂ ਜਿਵੇਂ ਨਸ਼ਾ ਕੋਈ ਵੀ ਆ, ਸਿਗਰਟ ਬੀੜੀ ਆ, ਤਮਾਕੂ ਆ, ਸਟਿੰਗ ਵਗੈਰਾ ਸਾਰੇ ਬੰਦ ਆ ਜੀ।
ਜੀ ਜੀ ਜੀ। ਤਾਂ
ਤੇ ਚਾਈਨਾ ਡੋਰ ਹੋ ਗਈ, ਪਤੰਗ ਹੋ ਗਏ, ਇਹਨਾਂ ਚੀਜ਼ਾਂ 'ਤੇ ਅਸੀਂ ਕੋਸ਼ਿਸ਼ ਕਰੀ ਆ ਵੀ ਅਸੀਂ ਆਪਦੇ ਤੌਰ 'ਤੇ ਮਤੇ ਪਾਏ ਆ, ਪਰ ਜੇ ਲੋਕਾਂ ਦਾ ਸਹਿਯੋਗ ਹੋਊਗਾ ਤਾਂ ਇਹਦਾ ਰਿਜ਼ਲਟ ਬਹੁਤ ਵਧੀਆ, ਅੱਜ ਦੀ ਤਰੀਕ ਦੇ ਵਿੱਚ ਵਧੀਆ ਰਿਜ਼ਲਟ ਆ, ਅਗਾਂਹ ਤਾਂ ਲੋਕਾਂ ਦੇ ਸਿਰ 'ਤੇ ਆ ਜੀ।
ਜੀ
ਜੇ ਲੋਕ ਸਹਿਯੋਗ ਦੇਣਗੇ ਤਾਂ ਰਿਜ਼ਲਟ ਇਹ ਤੋਂ ਵਧੀਆ ਆਉਣਗੇ, ਸਾਡਾ ਵੀ ਹੌਸਲਾ ਵਧੂਗਾ, ਅਸੀਂ ਵੀ ਹੋਰ ਮਤੇ ਲਿਆਵਾਂਗੇ। ਇਹਨਾਂ ਜਿੰਨੇ ਵੀ ਮਤੇ ਪਾਏ ਉਹਦੇ ਵਿੱਚ ਸਾਡਾ ਕੋਈ ਵੀ ਆਪਦਾ ਨਿੱਜੀ ਫਾਇਦੇ ਵਾਲਾ ਮਤਾ ਨਹੀਂ ਗਾ।
ਸਰਪੰਚ ਸਾਹਿਬ, ਇੱਕ ਮੇਰੀ ਮੈਂ ਖਾਸ ਬੇਨਤੀ ਤੁਹਾਨੂੰ ਕਰਨ ਲੱਗਿਆ ਕਿ ਚਾਈਨਾ ਡੋਰ ਦੇ ਨਾਲ ਇੱਕ ਬੱਚੇ ਦੀ ਹੋਰ ਮੌਤ ਹੋ ਚੁੱਕੀ ਹੈ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਕੱਲ੍ਹ ਦੇਖੀ ਹੈ।
ਬੜੀ ਖਬਰ ਚੱਲ ਰਹੀ ਹੈ। ਤੇ ਚਾਈਨਾ ਡੋਰ ਤੇ ਤੁਸੀਂ ਖਾਸ ਸਖਤਾਈ ਕਰੋ ਤਾਂ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ।
ਨਹੀਂ ਵੀਰ, ਪਹਿਲੀ ਆਪਾਂ ਨਾ ਸਾਰੇ ਟੋਟਲੀ ਤਲਾਸ਼ੀ ਲਈ ਆ ਦੁਕਾਨਾਂ ਦੀ।
ਜੀ।
ਚਾਈਨਾ ਡੋਰ ਬਿਲਕੁਲ ਹੀ ਬੰਦ ਆਪਣੇ।
ਧੂੜਕੋਟ ਦੇ ਵਿੱਚ ਬਿਲਕੁਲ ਹੀ ਬੰਦ ਹੈ।
ਬਿਲਕੁਲ ਹੀ ਬੰਦ।
ਬੰਦ ਆ ਜੀ।
ਮੈਂ ਵੀ ਸਾਰੇ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰਦਾ ਕਿ ਪੰਚਾਇਤ ਦੀ ਇਸ ਬੇਨਤੀ ਨੂੰ ਮੰਨਣ ਕਿ ਚਾਈਨਾ ਡੋਰ, ਕਿਉਂਕਿ ਚਾਈਨਾ ਡੋਰ ਨੇ ਕਿਸੇ ਨੂੰ ਨਹੀਂ ਦੇਖਣਾ, ਕਿਸੇ ਦਾ ਮਾਂ ਹੈ, ਕਿਸੇ ਦਾ ਬਾਪ ਹੈ, ਕਿਸੇ ਦਾ ਬੱਚਾ ਹੈ।
ਬੜਾ ਬੱਚਾ
7-8 ਸਾਲ ਬੱਚੇ ਦੀ ਵੀ ਮੌਤ ਹੋ ਸਕਦੀ ਹੈ, ਅੱਖਾਂ ਤੱਕ ਨਿਕਲ ਗਈਆਂ ਨੇ। ਭੋਲਾ ਸਿੰਘ ਜੀ, ਮੈਂਬਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹੋਰ ਕੋਈ ਨਗਰ ਨਿਵਾਸੀ, ਗੁਰਚਰਨ ਸਿੰਘ ਜੀ, ਸਾਰੀ ਪੰਚਾਇਤ ਖੜੀ ਹੈ, ਹੋਰ ਨਗਰ ਨਿਵਾਸੀ ਕੋਈ ਬੋਲਣਾ ਚਾਹੁੰਦਾ ਤਾਂ, ਮੇਰਾ ਵੀਰ ਆਪਣੇ ਵਿਚਾਰ ਰੱਖਣਾ ਚਾਹੁੰਦਾ ਤਾਂ, ਸਾਰੇ ਨਗਰ ਨਿਵਾਸੀ ਬੈਠੇ ਨੇ। ਹਾਂ ਸੋਨੀ ਜੀ, ਆਓ ਜੀ ਪ੍ਰਧਾਨ ਸਾਹਿਬ, ਆ ਜਾਓ, ਆ ਜਾਓ, ਇੱਥੇ ਆ ਜਾਓ, ਆ ਜਾਓ, ਆ ਜਾਓ, ਇੱਥੇ ਆ ਜਾਓ, ਚਾਨਣੀ ਸਾਹਮਣੇ ਆ ਜਾਓ। ਪਹਿਲਾਂ ਪ੍ਰਧਾਨ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਮਤੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਪਹਿਲਾਂ ਤਾਂ ਪਾਲ ਸਿੰਘ ਜੀ, ਤੁਹਾਡਾ ਬਹੁਤ ਧੰਨਵਾਦ ਆ, ਜੋ ਪਿੰਡ ਦੀ ਕੋਈ ਵੀ ਖਬਰ ਆ ਤੁਸੀਂ ਇਲਾਕੇ ਨਾਲ ਦੇ ਪਿੰਡਾਂ 'ਚ ਸਾਰੇ ਪਹੁੰਚਾਉਂਦੇ ਆ, ਕਿਉਂਕਿ ਪਿੰਡਾਂ ਨੂੰ ਪਤਾ ਲੱਗਦਾ ਕਿ ਪਿੰਡ ਧੂੜਕੋਟ ਨੂੰ ਨਵੀਂ ਪੰਚਾਇਤ ਬਣੀ ਆ, ਸਰਪੰਚ ਸਾਹਿਬ ਆ।
ਜੀ।
ਸਰਪੰਚ ਸਾਹਿਬ ਦਾ ਧੰਨਵਾਦ ਆ ਜੋ ਪਿੰਡ ਲਈ ਇੰਨਾ ਕੁਝ ਕਰ ਰਹੇ ਨੇ। ਮੈਂ ਹੱਥ ਜੋੜ ਕੇ ਇੱਕ ਬੇਨਤੀ ਵੀ ਕਰਨੀ ਆ, ਮੈਂ ਪਿੰਡ ਨੂੰ ਇਹ ਬੇਨਤੀ ਕਰਨੀ ਆ ਵੀ ਆਪਾਂ ਸਾਥ ਦਿਓ।
ਜੀ।
ਠੀਕ ਆ ਜੀ। ਇਹ ਦੂਜੇ ਦੇ ਘਰੇ ਚੰਗੀ ਲੱਗਦੀ, ਜਦੋਂ ਲੱਗਦੀ ਅੱਗ, ਜਦੋਂ ਆਪਦੇ ਲੱਗਦੀ ਉਦੋਂ ਪਤਾ ਲੱਗਦਾ ਵੀ ਇਹਦਾ ਰਿਜ਼ਲਟ ਕੀ ਆ। ਮੇਰਾ ਮੈਸੇਜ ਇਹੀ ਆ, ਸਾਥ ਦਈਏ, ਵੱਧ ਤੋਂ ਵੱਧ ਹੌਸਲਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਤੇ ਸਾਰੀ ਪੰਚਾਇਤ ਲਈ ਮੈਂ ਆਪਣੀ ਸਮੂਹ ਟੀਮ Pal Dhiman Facebook page ਦੀ ਸਾਰੀ ਟੀਮ ਵੱਲੋਂ ਇੱਕੋ ਹੀ ਦੁਆ ਕਰਦਾ ਕਿ ਸਾਰੀ ਪੰਚਾਇਤ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਤੇ ਸਾਰੇ ਕੁੱਲ ਇਕਾਈ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਇਸੇ ਤਰ੍ਹਾਂ ਹੀ ਕਾਮਯਾਬੀ ਬਖਸ਼ੇ ਤੇ ਤੁਸੀਂ ਵੀ ਇਸ ਤੇ ਪਹਿਰਾ ਦਿੰਦੇ ਰਹੋ। ਆਖਿਰ ਦੇ ਵਿੱਚ ਸਰਪੰਚ ਸਾਹਿਬ, ਸਾਰੀ ਪੰਚਾਇਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।